ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਸ਼ਹੀਦ ਕਰਤਾ, ਉਹਦੇ ਲਈ ਤੇ ਟਕਸਾਲ ਆਈ ਨਹੀਂ ਬਾਹਰ। ਇਸੇ ਟਕਸਾਲ ਦੇ ਸੈਂਕੜੇ ਬੰਦੇ ਸ਼ਹਾਦਤ ਦਾ ਜਾਮ ਪੀ ਗਏ ਨੇ ਮੌਜੂਦਾ ਸੰਘਰਸ਼ ਦੇ ਵਿੱਚ। ਤੇ ਫਿਰ ਹੁਣ ਉਹਨਾਂ ਸਾਰਿਆਂ ਦੇ ਉੱਤੋਂ ਪੈਰ ਰੱਖ ਕੇ ਉਹਨਾਂ ਦੀ ਛਾਤੀ ਤੋਂ ਲੰਘ ਕੇ ਤੇ BJP ਕੋਲ ਜਾਣਾ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਹਮਲਾ ਕਰਾਇਆ। ਪੰਥ ਨੇ ਬਣਾਇਆ ਤੇ ਪੰਥ ਹੁਣ ਸਵਾਰ ਵੀ ਲਏਗਾ, ਦੇਖ ਲਿਓ ਜੇ ਨਾ ਸਵਾਰਿਆ ਤੇ। ਪੰਥ ਨੇ ਸਵਾਲ ਕਿਵੇਂ ਕੀਤੇ ਫਿਰ?
ਲਈ ਕਰ ਰਿਹਾ ਸੀਗਾ, ਕਹਿੰਦੇ ਘੱਟ ਗਿਣਤੀਆਂ ਲਈ ਕਰ ਰਿਹਾ ਸੀਗਾ, ਜੋ ਸਾਡੇ ਨਾਲ ਉੱਥੇ ਮਹਾਰਾਸ਼ਟਰ ਦੇ ਵਿੱਚ ਜੋ ਹੈ।
ਕਿਹੜੀਆਂ ਘੱਟ ਗਿਣਤੀਆਂ ਲਈ? ਤੇ ਇੱਥੇ ਪੰਜਾਬ ਦੇ ਵਿੱਚ, ਮਤਲਬ ਕਿ ਪੰਜਾਬ ਦੇ ਵਿੱਚ ਸਾਰਾ ਕੁਝ ਹੋ ਗਿਆ ਵੀ ਮਹਾਰਾਸ਼ਟਰ 'ਚ ਤੁਸੀਂ ਘੱਟ ਗਿਣਤੀਆਂ ਦੇ ਜਾ ਕੇ ਕੰਮ ਕਰਨ ਗਏ ਹੋ, ਹੈਂ? ਮੇਰੇ ਤੋਂ ਲੈਣ ਵਾਲੀ ਲਿਸਟ ਇੱਥੇ, ਹੱਦ ਹੋ ਗਈ ਯਾਰ। ਟਕਸਾਲ ਦਾ ਸੈਂਕੜੇ ਬੰਦੇ ਟਕਸਾਲ ਦੇ ਸ਼ਹੀਦ ਹੋਏ ਨੇ, ਸੈਂਕੜੇ ਬੰਦੇ ਬਾਈ ਜੀ। ਵੇਖੋ ਹੁਣ ਟਕਸਾਲ ਦਾ ਮੁਖੀ ਵਾਲੀ ਤਾਂ ਗੱਲ ਤੁਸੀਂ ਛੱਡ ਹੀ ਦਿਓ ਮੇਰੇ ਹਿਸਾਬ ਨਾਲ ਤਾਂ। ਟਕਸਾਲ ਦੇ ਮੁਖੀ ਹੁੰਦੇ ਸੀ, ਹੁਣ ਹੈ ਨਹੀਂ ਕੋਈ ਮੁਖੀ ਟਕਸਾਲ ਦਾ, ਨਾ ਹੀ ਕੋਈ ਟਕਸਾਲ ਦਾ ਮੁਖੀ ਹੈ। ਮੈਂ ਮੰਨਦਾ ਸੀਗਾ ਟਕਸਾਲ ਦਾ ਮੁਖੀ, ਪਰ ਜਿਸ ਦਿਨ ਤੋਂ ਆ ਹੁਣ ਨਵੀਂ ਗੱਲ ਸਾਹਮਣੇ ਆਈ ਹੈ, ਸਿੱਧੀ ਤੇ ਸਪਸ਼ਟ ਜਿਹੜੀ ਆ ਹਮਾਇਤ ਕਰਨੀ
BJP.
ਟਕਸਾਲ ਵੱਲੋਂ BJP ਨੂੰ ਜਾ ਕੇ, ਇਹ ਗੱਲ ਬਹੁਤ ਔਖੀ ਲੱਗੀ ਆ, ਬਹੁਤ ਜ਼ਿਆਦਾ ਔਖੀ ਲੱਗੀ ਆ।
ਹੂੰ ਹੂੰ
ਯਾਨੀ ਕਿ ਸਭ ਕੁਛ ਮਨੋਂ ਲਹਿ ਗਿਆ, ਮਨੋਂ ਹੀ ਲਹਿ ਗਿਆ ਗੱਲ ਵੀ ਬਿਲਕੁਲ ਨਾ ਬਾਬਾ ਸ਼ਬਦ ਨਾ ਉਹਨਾਂ, ਮੈਂ ਨਾਂ ਹੀ ਨਹੀਂ ਲੈਂਦਾ, ਮੈਂ ਮੰਨਦਾ ਹੀ ਨਹੀਂ।
ਹੂੰ
ਮੈਂ ਕਹਿੰਦਾ ਵੀ ਟਕਸਾਲ ਦਾ ਮੁਖੀ ਹੈ ਨਹੀਂ ਕੋਈ, ਤੇ ਟਕਸਾਲ ਦੇ ਮੁਖੀ ਦੀ ਚੋਣ ਕਰਨੀ ਚਾਹੀਦੀ ਪੰਥ ਨੂੰ, ਬਿਲਕੁਲ ਕਰਨੀ ਚਾਹੀਦੀ।
ਹੂੰ ਹੂੰ।
ਮੁਖੀ ਹੈ ਨਹੀਂ ਟਕਸਾਲ ਦਾ।
ਕਿਉਂ ਅਜਿਹਾ ਕਿਉਂ? ਇਹ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਹਿੰਦੇ ਬਣਾਇਆ ਗਿਆ, ਸੰਭਾਈ ਗਈ ਹੈ ਗੱਦੀ, ਸੰਭਾਈ ਗਈ ਹੈ, ਸਾਰਾ ਕੁਝ ਸੰਭਾਇਆ ਗਿਆ, ਇਸ ਹਿਸਾਬ ਨਾਲ ਕਿਉਂ ਫਿਰ? ਉਹਨਾਂ ਨੂੰ ਤਾਂ ਸਾਰਾ ਕੁਝ ਪੰਥ ਵੱਲੋਂ ਮਿਲਿਆ ਹੋਇਆ ਕਹਿੰਦੇ।
ਉਹ ਸਮੀ ਹਾਂ ਬਿਲਕੁਲ
ਕਈ ਇਹ ਵੀ ਸਵਾਲ ਕਰ ਦਿੰਦੇ ਨੇ ਕਿ ਵੀ ਸਾਡੇ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ।
ਨਹੀਂ, ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਗੱਲ ਅਲੱਗ ਹੈ ਜੀ, ਇਹ ਟਕਸਾਲ ਦੀ ਗੱਲ ਹੈ। ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਪੰਥ ਨੇ ਬਣਾਇਆ ਹੈ ਨਾ ਜੀ, ਪੰਥ ਨੇ ਬਣਾਇਆ ਆ, ਤੇ ਕਈ ਵਾਰੀ ਸਾਨੂੰ ਲੰਮੇ ਸਮੇਂ ਦੇ ਵਿੱਚ ਜਾ ਕੇ ਪੰਥ ਨੇ ਤਾਂ ਅਕਾਲੀ ਦਲ ਵੀ ਸਿਰਜਿਆ ਸੀ।
ਹੂੰ
ਅਕਾਲੀ ਦਲ ਕਿੱਥੇ ਅੱਜ? ਇੱਕ ਬੰਦੇ ਦੇ ਕਬਜ਼ੇ 'ਚ ਆ ਗਿਆ, ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਿਆ। ਅੱਜ ਉਹਦੇ ਹਾਲਾਤ ਕੀ ਨੇ ਤੁਸੀਂ ਦੇਖ ਰਹੇ ਹੋ। ਸੋ ਇਹ ਗੱਲ ਨਹੀਂ ਆਪਾਂ ਕਰ ਸਕਦੇ। ਪੰਥ ਨੇ ਬਣਾਇਆ ਤੇ ਪੰਥ ਹੁਣ ਸਵਾਰ ਵੀ ਲਏਗਾ, ਦੇਖ ਲਿਓ ਜੇ ਨਾ ਸਵਾਰਿਆ ਤੇ। ਪੰਥ ਨੇ ਸਵਾਲ ਕਿਵੇਂ ਕੀਤੇ ਫਿਰ? ਪੰਥ ਹੁਣ
ਪਰ ਉਹਨਾਂ ਨੇ ਜਵਾਬ ਵੀ ਦਿੱਤਾ ਕਿ ਮੈਂ ਕਿਸ ਲਈ ਕਰ ਰਿਹਾ ਸੀਗਾ, ਸਿੱਖਾਂ ਲਈ ਕਰ ਰਿਹਾ ਸੀਗਾ, ਕਹਿੰਦੇ ਘੱਟ ਗਿਣਤੀਆਂ ਲਈ ਕਰ ਰਿਹਾ ਸੀਗਾ, ਜੋ ਸਾਡੇ ਨਾਲ ਉੱਥੇ ਮਹਾਰਾਸ਼ਟਰ ਦੇ ਵਿੱਚ ਜੋ ਹੈ।
ਜਵਾਬ ਕਿਹੜੀਆਂ ਘੱਟ ਗਿਣਤੀਆਂ ਲਈ? ਤੇ ਇੱਥੇ ਪੰਜਾਬ ਦੇ ਵਿੱਚ, ਮਤਲਬ ਕਿ ਪੰਜਾਬ ਦੇ ਵਿੱਚ ਸਾਰਾ ਕੁਝ ਹੋ ਗਿਆ ਹੈ, ਪੰਜਾਬ ਵਿੱਚ ਸਭ ਕੁਝ ਠੀਕ ਹੋ ਗਿਆ ਵੀ ਮਹਾਰਾਸ਼ਟਰ 'ਚ ਤੁਸੀਂ ਘੱਟ ਗਿਣਤੀਆਂ ਦੇ ਜਾ ਕੇ ਕੰਮ ਕਰਨ ਗਏ ਹੋ, ਹੈਂ?
ਹੂੰ ਹੂੰ ਹੂੰ
ਮੇਰੇ ਤੋਂ ਲੈਣ ਵਾਲੀ ਲਿਸਟ ਇੱਥੇ, ਹੱਦ ਹੋ ਗਈ ਯਾਰ।
ਹੂੰ ਹੂੰ
ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਸ਼ਹੀਦ ਕਰਤਾ, ਉਹਦੇ ਲਈ ਤੇ ਟਕਸਾਲ ਆਈ ਨਹੀਂ ਬਾਹਰ।
ਹੂੰ ਹੂੰ ਕੌਂਕੇ ਸਾਹਿਬ।
ਪੰਜਾਬ 'ਚ ਹੀ ਹੈ ਨਾ, ਸੈਂਕੜੇ ਹਜ਼ਾਰਾਂ ਕੇਸ ਮੈਂ ਉਹਨਾਂ ਨੂੰ ਦੱਸ ਦੇਣਾ।
ਹੂੰ
ਪੰਜਾਬ ਦਾ ਪਾਣੀ ਪੋਲਿਊਟ ਹੋ ਰਿਹਾ, ਚੰਡੀਗੜ੍ਹ ਸਾਡਾ ਪੰਜਾਬ ਦਾ, ਪੰਜਾਬ ਦੀ ਕੱਲੀ ਕੱਲੀ ਗੱਲ ਟਕਸਾਲ ਦੀ ਜ਼ਿੰਮੇਵਾਰੀ ਨਹੀਂ। ਪਾਣੀ ਸਾਡਾ ਖੋਹ ਕੇ ਲੈ ਗਏ ਸਿੰਘ ਸਾਡੇ, 1.5 ਲੱਖ ਬੰਦਾ ਸ਼ਹੀਦ ਹੋ ਗਿਆ।
ਹੂੰ
ਮਤਲਬ ਹੁਣ ਟਕਸਾਲ ਦੀ ਜ਼ਿੰਮੇਵਾਰੀ ਹੈ ਨਹੀਂ। ਟਕਸਾਲ ਦਾ ਸੈਂਕੜੇ ਬੰਦੇ ਟਕਸਾਲ ਦੇ ਸ਼ਹੀਦ ਹੋਏ ਨੇ, ਸੈਂਕੜੇ ਬੰਦੇ ਬਾਈ ਜੀ।
ਹੂੰ
ਇਸੇ ਟਕਸਾਲ ਦੇ ਸੈਂਕੜੇ ਬੰਦੇ ਸ਼ਹਾਦਤ ਦਾ ਜਾਮ ਪੀ ਗਏ ਨੇ ਮੌਜੂਦਾ ਸੰਘਰਸ਼ ਦੇ ਵਿੱਚ।
ਹੂੰ ਹੂੰ।
ਤੇ ਫਿਰ ਹੁਣ ਉਹਨਾਂ ਸਾਰਿਆਂ ਦੇ ਉੱਤੋਂ ਪੈਰ ਰੱਖ ਕੇ ਉਹਨਾਂ ਦੀ ਛਾਤੀ ਤੋਂ ਲੰਘ ਕੇ ਤੇ BJP ਕੋਲ ਜਾਣਾ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਹਮਲਾ ਕਰਾਇਆ। ਪੜ੍ਹ ਲੈਣ, ਕੋਈ ਸੋਚ ਲੈਣ, ਵਿਚਾਰ ਲੈਣ, ਇਹਨਾਂ ਨੂੰ ਵੀ ਪਤਾ ਹੀ ਹੈ, ਸਾਰਿਆਂ ਨੂੰ ਨਹੀਂ ਪਤਾ। 700 ਬੰਦਾ ਕਿਸਾਨਾਂ ਦਾ ਮਾਰਦਾ। ਕੱਲ੍ਹ ਜੇ BJP ਨੇ ਗੋਲੀਆਂ ਮਾਰ ਕੇ ਕਿਸਾਨ ਮੁੰਡਾ ਨੌਜਵਾਨ ਜਿਹੜਾ ਇੱਥੇ ਗੋਲੀਆਂ ਮਾਰ ਦਿੱਤੀਆਂ ਨੇ, ਉਹਨੇ ਉਹਦਾ ਨਹੀਂ ਪਤਾ, ਉਹ ਘੱਟ ਗਿਣਤੀ ਨਹੀਂ।
ਸ਼ੁਭ ਕਰਨਾ। ਹੂੰ
ਉਹਨਾਂ ਦੇ ਘਰ ਦਾ ਸਭ ਕੁਝ ਖਤਮ ਹੋ ਗਿਆ। ਬਾਬਾ ਜੀ ਗਏ ਨੇ ਉਹਨਾਂ ਦੇ ਘਰ।
ਹੂੰ
ਵੇਖੋ, ਇੰਨੀ ਗੱਲ ਠੀਕ ਆ, ਬਸ ਇਦੋਂ ਅੱਗੇ ਮੈਂ ਜਾਵਾਂ ਮੈਨੂੰ ਠੀਕ ਨਹੀਂ ਲੱਗਦਾ।
ਬਿਲਕੁਲ
ਇੱਥੇ ਵੱਖਰੀ ਇੰਟਰਵਿਊ ਕਰਾਂਗੇ ਪੂਰੀ।
ਬਿਲਕੁਲ।
ਟਕਸਾਲ ਨਾਲ ਸਾਡੀ ਸਭ ਤੋਂ ਵੱਧ ਨੇੜਤਾ ਆ।
ਹੂੰ
ਜੇ ਸੰਸਥਾਵਾਂ ਦੇ ਤੌਰ ਤੇ ਦੋ ਸੰਸਥਾਵਾਂ ਨੇ, ਕਾਰ ਸੇਵਾ ਤੇ ਟਕਸਾਲ, ਜਿਨ੍ਹਾਂ ਦੇ ਸਭ ਤੋਂ ਨੇੜੇ ਆ ਸੀ, ਸੰਘਰਸ਼ ਨੇੜੇ ਰਿਹਾ।
ਬਿਲਕੁਲ।
ਤੇ ਅੱਜ ਉਹ ਇਲੈਕਸ਼ਨਾਂ ਦੇ ਵਿੱਚ ਉਹ ਜੋ ਮਰਜ਼ੀ ਕਰਨ, ਪਰ ਦੁਨੀਆ ਦੇ ਵਿੱਚ ਆ ਕੇ ਉਹਨਾਂ ਨੇ ਸਪੀਚ ਕਰਕੇ ਕਿਹਾ ਕਿ ਸਿੱਖ ਸੰਗਤ ਨੂੰ ਉਹ ਆ ਕੇ ਉਹ ਮਤਲਬ BJP ਦੀ ਸਪੋਰਟ ਕਰਨ।
ਹੂੰ
ਇਹਦਾ ਕੀ ਮਤਲਬ ਬਣਦਾ
ਬਿਲਕੁਲ। ਬਹੁਤ ਸ਼ੁਕਰੀਆ ਬਾਬਾ ਜੀ।
ਜੀ?
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਹਿਰੇਦਾਰੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਇਹ ਪਹਿਲਾ ਮਸਲਾ ਨਹੀਂ, ਜਿਸ ਤਰੀਕੇ ਨਾਲ ਬਾਬਾ ਜੀ ਨੇ ਦੱਸਿਆ ਪਹਿਲਾਂ ਇਹ ਬਹੁਤ ਹੋ ਚੁੱਕੇ ਨੇ, ਪਰ ਇਸ ਦੇ ਉੱਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ? ਪਿੰਡ ਪਿੰਡ ਨਹੀਂ ਕਰ ਰਹੇ, ਪਹਿਰੇਦਾਰੀ ਨਹੀਂ ਹੋ ਰਹੀ ਜਾਂ ਫਿਰ ਕੀ ਹੈ? ਨਿਹੰਗ ਸਿੰਘਾਂ ਦਾ ਹਰਾ ਜ਼ਿਕਰ ਕੀਤਾ ਕਿ ਉਹਨਾਂ ਦੇ ਗੁਰਦੁਆਰਿਆਂ ਦੇ ਵਿੱਚ ਬਹੁਤ ਘੱਟ ਬੇਅਦਬੀ ਹੁੰਦੇ ਨੇ, ਰੇਅਰ ਟੂ ਰੇਅਰ ਚਾਂਸ ਹੁੰਦਾ ਜੇ ਉੱਥੇ ਬੇਅਦਬੀ ਹੁੰਦੀ ਹੈ, ਨਹੀਂ ਤਾਂ ਨਿਹੰਗ ਸਿੰਘ ਉੱਥੇ ਹੀ ਕਾਰਵਾਈ ਕਰ ਦਿੰਦੇ ਨੇ, ਡਰ ਵੀ ਹੁੰਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਸ ਉੱਤੇ ਗੱਲਬਾਤ ਕਰਦੇ ਹਾਂ।
ਵੇਖੋ, ਹੁਣ ਟਕਸਾਲ ਦਾ ਮੁਖੀ ਵਾਲੀ ਤਾਂ ਗੱਲ ਤੁਸੀਂ ਛੱਡ ਹੀ ਦਿਓ ਮੇਰੇ ਹਿਸਾਬ ਨਾਲ ਤਾਂ। ਟਕਸਾਲ ਦੇ ਮੁਖੀ ਹੁੰਦੇ ਸੀ, ਹੁਣ ਹੈ ਨਹੀਂ ਕੋਈ ਮੁਖੀ ਟਕਸਾਲ ਦਾ, ਨਾ ਹੀ ਕੋਈ ਟਕਸਾਲ ਦਾ ਮੁਖੀ ਹੈ।
ਹੂੰ
ਮੈਂ ਮੰਨਦਾ ਸੀਗਾ ਟਕਸਾਲ ਦਾ ਮੁਖੀ, ਪਰ ਜਿਸ ਦਿਨ ਤੋਂ ਆ ਹੁਣ ਨਵੀਂ ਗੱਲ ਸਾਹਮਣੇ ਆਈ ਹੈ, ਸਿੱਧੀ ਤੇ ਸਪਸ਼ਟ ਜਿਹੜੀ ਆ ਹਮਾਇਤ ਕਰਨੀ
ਹੂੰ BJP.
ਟਕਸਾਲ ਵੱਲੋਂ BJP ਨੂੰ ਜਾ ਕੇ, ਇਹ ਗੱਲ ਬਹੁਤ ਔਖੀ ਲੱਗੀ ਆ, ਬਹੁਤ ਜ਼ਿਆਦਾ ਔਖੀ ਲੱਗੀ ਆ।
ਹੂੰ ਹੂੰ
ਯਾਨੀ ਕਿ ਸਭ ਕੁਝ ਮਨੋਂ ਲਹਿ ਗਿਆ, ਮਨੋਂ ਹੀ ਲਹਿ ਗਿਆ ਗੱਲ ਵੀ ਬਿਲਕੁਲ ਨਾ ਬਾਬਾ ਸ਼ਬਦ ਨਾ ਉਹਨਾਂ, ਮੈਂ ਨਾ ਹੀ ਨਹੀਂ ਲੈਂਦਾ, ਮੈਂ ਮੰਨਦਾ ਹੀ ਨਹੀਂ।
ਹੂੰ
ਮੈਂ ਕਹਿੰਦਾ ਵੀ ਟਕਸਾਲ ਦਾ ਮੁਖੀ ਹੈ ਨਹੀਂ ਕੋਈ, ਤੇ ਟਕਸਾਲ ਦੇ ਮੁਖੀ ਦੀ ਚੋਣ ਕਰਨੀ ਚਾਹੀਦੀ ਪੰਥ ਨੂੰ, ਬਿਲਕੁਲ ਕਰਨੀ ਚਾਹੀਦੀ।
ਹੂੰ ਹੂੰ
ਮੁਖੀ ਹੈ ਨਹੀਂ ਟਕਸਾਲ ਦਾ।
ਕਿਉਂ ਅਜਿਹਾ ਕਿਉਂ? ਇਹ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਹਿੰਦੇ ਬਣਾਇਆ ਗਿਆ, ਸੰਭਾਈ ਗਈ ਹੈ ਗੱਦੀ, ਸੰਭਾਈ ਗਈ ਹੈ, ਸਾਰਾ ਕੁਝ ਸੰਭਾਇਆ ਗਿਆ, ਇਸ ਹਿਸਾਬ ਨਾਲ ਕਿਉਂ ਫਿਰ? ਉਹਨਾਂ ਨੂੰ ਤਾਂ ਸਾਰਾ ਕੁਝ ਪੰਥ ਵੱਲੋਂ ਮਿਲਿਆ ਹੋਇਆ ਕਹਿੰਦੇ।
ਉਹ ਸਮੇਂ ਹਾਂ ਬਿਲਕੁਲ
ਕਈ ਇਹ ਵੀ ਸਵਾਲ ਕਰ ਦਿੰਦੇ ਨੇ ਕਿ ਵੀ ਸਾਡੇ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ।
ਨਹੀਂ, ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਗੱਲ ਅਲੱਗ ਹੈ ਜੀ, ਇਹ ਟਕਸਾਲ ਦੀ ਗੱਲ ਹੈ।
ਹੂੰ
ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਪੰਥ ਨੇ ਬਣਾਇਆ ਹੈ, ਹੈ ਨਾ ਜੀ, ਪੰਥ ਨੇ ਬਣਾਇਆ ਆ।
ਹੂੰ
ਤੇ ਕਈ ਵਾਰੀ ਸਾਨੂੰ ਲੰਮੇ ਸਮੇਂ ਦੇ ਵਿੱਚ ਜਾ ਕੇ ਪੰਥ ਨੇ ਤਾਂ ਅਕਾਲੀ ਦਲ ਵੀ ਸਿਰਜਿਆ ਸੀ।
ਹੂੰ
ਅਕਾਲੀ ਦਲ ਕਿੱਥੇ ਅੱਜ? ਇੱਕ ਬੰਦੇ ਦੇ ਕਬਜ਼ੇ 'ਚ ਆ ਗਿਆ, ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਿਆ। ਅੱਜ ਉਹਦੇ ਹਾਲਾਤ ਕੀ ਨੇ ਤੁਸੀਂ ਦੇਖ ਰਹੇ ਹੋ। ਸੋ ਇਹ ਗੱਲ ਨਹੀਂ ਆਪਾਂ ਕਰ ਸਕਦੇ। ਪੰਥ ਨੇ ਬਣਾਇਆ ਤੇ ਪੰਥ ਹੁਣ ਸਵਾਰ ਵੀ ਲਏਗਾ, ਦੇਖ ਲਿਓ ਜੇ ਨਾ ਸਵਾਰਿਆ ਤੇ। ਪੰਥ ਨੇ ਸਵਾਲ ਕਿਵੇਂ ਕੀਤੇ ਫਿਰ?
ਬਿਲਕੁਲ। ਪਰ ਉਹਨਾਂ ਨੇ ਜਵਾਬ ਵੀ ਦਿੱਤਾ ਕਿ ਮੈਂ ਕਿਸ ਲਈ ਕਰ ਰਿਹਾ ਸੀਗਾ, ਸਿੱਖਾਂ ਲਈ ਕਰ ਰਿਹਾ ਸੀਗਾ, ਕਹਿੰਦੇ ਘੱਟ ਗਿਣਤੀਆਂ ਲਈ ਕਰ ਰਿਹਾ ਸੀਗਾ, ਜੋ ਸਾਡੇ ਨਾਲ ਉੱਥੇ ਮਹਾਰਾਸ਼ਟਰ ਦੇ ਵਿੱਚ ਜੋ ਹੈ।
ਪੰਥ ਹੁਣ ਜਵਾਬ ਕਿਹੜੀਆਂ ਘੱਟ ਗਿਣਤੀਆਂ ਲਈ? ਤੇ ਇੱਥੇ ਪੰਜਾਬ ਦੇ ਵਿੱਚ ਮਤਲਬ ਕਿ ਪੰਜਾਬ ਦੇ ਵਿੱਚ ਸਾਰਾ ਕੁਝ ਹੋ ਗਿਆ ਹੈ, ਪੰਜਾਬ ਵਿੱਚ ਸਭ ਕੁਝ ਠੀਕ ਹੋ ਗਿਆ ਵੀ ਮਹਾਰਾਸ਼ਟਰ 'ਚ ਤੁਸੀਂ ਘੱਟ ਗਿਣਤੀਆਂ ਦੇ ਜਾ ਕੇ ਕੰਮ ਕਰਨ ਗਏ ਹੋ, ਹੈਂ?
ਹੂੰ ਹੂੰ ਹੂੰ
ਮੇਰੇ ਤੋਂ ਲੈਣ ਵਾਲੀ ਲਿਸਟ ਇੱਥੇ, ਹੱਦ ਹੋ ਗਈ ਯਾਰ।
ਹੂੰ ਹੂੰ
ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਸ਼ਹੀਦ ਕਰਤਾ, ਉਹਦੇ ਲਈ ਤੇ ਟਕਸਾਲ ਆਈ ਨਹੀਂ ਬਾਹਰ, ਪੰਜਾਬ 'ਚ ਹੀ ਹੈ ਨਾ।
ਹੂੰ ਹੂੰ ਕੌਂਕੇ ਸਾਹਿਬ।
ਸੈਂਕੜੇ ਹਜ਼ਾਰਾਂ ਕੇਸ ਮੈਂ ਉਹਨਾਂ ਨੂੰ ਦੱਸ ਦੇਣਾ।
ਹੂੰ
ਪੰਜਾਬ ਦਾ ਪਾਣੀ ਪੋਲਿਊਟ ਹੋ ਰਿਹਾ, ਚੰਡੀਗੜ੍ਹ ਸਾਡਾ ਪੰਜਾਬ ਦਾ, ਪੰਜਾਬ ਦੀ ਕੱਲੀ ਕੱਲੀ ਗੱਲ ਟਕਸਾਲ ਦੀ ਜ਼ਿੰਮੇਵਾਰੀ ਨਹੀਂ। ਪਾਣੀ ਸਾਡਾ ਖੋਹ ਕੇ ਲੈ ਗਏ ਸਿੰਘ ਸਾਡੇ, 1.5 ਲੱਖ ਬੰਦਾ ਸ਼ਹੀਦ ਹੋ ਗਿਆ, ਮਤਲਬ ਹੁਣ ਟਕਸਾਲ ਦੀ ਜ਼ਿੰਮੇਵਾਰੀ ਹੈ ਨਹੀਂ।
ਹੂੰ
ਟਕਸਾਲ ਦਾ ਸੈਂਕੜੇ ਬੰਦੇ ਟਕਸਾਲ ਦੇ ਸ਼ਹੀਦ ਹੋਏ ਨੇ, ਸੈਂਕੜੇ ਬੰਦੇ ਬਾਈ ਜੀ, ਇਸੇ ਟਕਸਾਲ ਦੇ ਸੈਂਕੜੇ ਬੰਦੇ ਸ਼ਹਾਦਤ ਦਾ ਜਾਮ ਪੀ ਗਏ ਨੇ ਮੌਜੂਦਾ ਸੰਘਰਸ਼ ਦੇ ਵਿੱਚ।
ਹੂੰ ਹੂੰ ਹੂੰ
ਤੇ ਫਿਰ ਹੁਣ ਉਹਨਾਂ ਸਾਰਿਆਂ ਦੇ ਉੱਤੋਂ ਪੈਰ ਰੱਖ ਕੇ ਉਹਨਾਂ ਦੀ ਛਾਤੀ ਤੋਂ ਲੰਘ ਕੇ ਤੇ BJP ਕੋਲ ਜਾਣਾ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਹਮਲਾ ਕਰਾਇਆ। ਪੜ੍ਹ ਲੈਣ, ਕੋਈ ਸੋਚ ਲੈਣ, ਵਿਚਾਰ ਲੈਣ, ਇਹਨਾਂ ਨੂੰ ਵੀ ਪਤਾ ਹੀ ਹੈ, ਸਾਰਿਆਂ ਨੂੰ ਨਹੀਂ ਪਤਾ। 700 ਬੰਦਾ ਕਿਸਾਨਾਂ ਦਾ ਮਾਰਦਾ। ਕੱਲ੍ਹ ਜੇ BJP ਨੇ ਗੋਲੀਆਂ ਮਾਰ ਕੇ ਕਿਸਾਨ ਮੁੰਡਾ ਨੌਜਵਾਨ ਜਿਹੜਾ ਇੱਥੇ ਗੋਲੀਆਂ ਮਾਰ ਦਿੱਤੀਆਂ ਨੇ, ਉਹਨੇ ਉਹਦਾ ਨਹੀਂ ਪਤਾ, ਉਹ ਘੱਟ ਗਿਣਤੀ ਨਹੀਂ।
ਸ਼ੁਭ ਕਰਨਾ। ਹੂੰ
ਉਹਨਾਂ ਦੇ ਘਰ ਦਾ ਸਭ ਕੁਝ ਖਤਮ ਹੋ ਗਿਆ। ਬਾਬਾ ਜੀ ਗਏ ਨੇ ਉਹਨਾਂ ਦੇ ਘਰ?
ਹੂੰ
ਵੇਖੋ, ਇੰਨੀ ਗੱਲ ਠੀਕ ਆ, ਬਸ ਇਦੋਂ ਅੱਗੇ ਮੈਂ ਜਾਵਾਂ ਮੈਨੂੰ ਠੀਕ ਨਹੀਂ ਲੱਗਦਾ।
ਬਿਲਕੁਲ
ਇੱਥੇ ਵੱਖਰੀ ਇੰਟਰਵਿਊ ਕਰਾਂਗੇ ਪੂਰੀ।
ਬਿਲਕੁਲ।
ਟਕਸਾਲ ਨਾਲ ਸਾਡੀ ਸਭ ਤੋਂ ਵੱਧ ਨੇੜਤਾ ਆ।
ਹੂੰ
ਜੇ ਸੰਸਥਾਵਾਂ ਦੇ ਤੌਰ ਤੇ ਦੋ ਸੰਸਥਾਵਾਂ ਨੇ, ਕਾਰ ਸੇਵਾ ਤੇ ਟਕਸਾਲ, ਜਿਨ੍ਹਾਂ ਦੇ ਸਭ ਤੋਂ ਨੇੜੇ ਆ ਸੀ, ਸੰਘਰਸ਼ ਨੇੜੇ ਰਿਹਾ।
ਬਿਲਕੁਲ।
ਤੇ ਅੱਜ ਉਹ ਇਲੈਕਸ਼ਨਾਂ ਦੇ ਵਿੱਚ ਉਹ ਜੋ ਮਰਜ਼ੀ ਕਰਨ, ਪਰ ਦੁਨੀਆ ਦੇ ਵਿੱਚ ਆ ਕੇ ਉਹਨਾਂ ਨੇ ਸਪੀਚ ਕਰਕੇ ਕਿਹਾ ਕਿ ਸਿੱਖ ਸੰਗਤ ਨੂੰ ਉਹ ਆ ਕੇ ਉਹ ਮਤਲਬ BJP ਦੀ ਸਪੋਰਟ ਕਰਨ।
ਹੂੰ ਹੂੰ ਹੂੰ
ਇਹਦਾ ਕੀ ਮਤਲਬ ਬਣਦਾ
ਬਿਲਕੁਲ। ਬਹੁਤ ਸ਼ੁਕਰੀਆ ਬਾਬਾ ਜੀ।
ਜੀ?
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਹਿਰੇਦਾਰੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਇਹ ਪਹਿਲਾ ਮਸਲਾ ਨਹੀਂ, ਜਿਸ ਤਰੀਕੇ ਨਾਲ ਬਾਬਾ ਜੀ ਨੇ ਦੱਸਿਆ ਪਹਿਲਾਂ ਇਹ ਬਹੁਤ ਹੋ ਚੁੱਕੇ ਨੇ, ਪਰ ਇਸ ਦੇ ਉੱਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ? ਪਿੰਡ ਪਿੰਡ ਨਹੀਂ ਕਰ ਰਹੇ, ਪਹਿਰੇਦਾਰੀ ਨਹੀਂ ਹੋ ਰਹੀ ਜਾਂ ਫਿਰ ਕੀ ਹੈ? ਨਿਹੰਗ ਸਿੰਘਾਂ ਦਾ ਹਰਾ ਜ਼ਿਕਰ ਕੀਤਾ ਕਿ ਉਹਨਾਂ ਦੇ ਗੁਰਦੁਆਰਿਆਂ ਦੇ ਵਿੱਚ ਬਹੁਤ ਘੱਟ ਬੇਅਦਬੀ ਹੁੰਦੇ ਨੇ, ਰੇਅਰ ਟੂ ਰੇਅਰ ਚਾਂਸ ਹੁੰਦਾ ਜੇ ਉੱਥੇ ਬੇਅਦਬੀ ਹੁੰਦੀ ਹੈ, ਨਹੀਂ ਤਾਂ ਨਿਹੰਗ ਸਿੰਘ ਉੱਥੇ ਹੀ ਕਾਰਵਾਈ ਕਰ ਦਿੰਦੇ ਨੇ, ਡਰ ਵੀ ਹੁੰਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਸ ਉੱਤੇ ਗੱਲਬਾਤ ਕਰਦੇ ਹਾਂ।